ਹਾਂ ਮੇਰੇ ਭਰਾਵੋ, ਕਿਵੇਂ ਹੋ? ਠੀਕ ਹੋ? ਤੇ ਦੇਖੋ, ਮੈਂ ਬੱਚਿਆਂ ਵਾਸਤੇ ਪਟਾਕੇ ਲੈ ਕੇ ਆਇਆ। ਇਹ ਪਟਾਕੇ ਹੈਗੇ ਨੇ ਗੱਠੀ ਪਟਾਕਾ, ਜਿਹੜੇ ਪਹਿਲਾਂ ਨਹੀਂ ਪਟਾਕੇ ਹੁੰਦੇ ਸੀ, ਇੱਕ ਆਪਾਂ ਕੰਧਾਂ ਵਿੱਚ ਮਾਰ ਕੇ ਤੋੜਦੇ ਹੁੰਦੇ ਸੀ, ਕੰਧਾਂ 'ਚ ਮਾਰੇ ਤੜਕੇ ਥੱਲੇ ਜ਼ਮੀਨ ਤੇ ਮਾਰਦੇ ਹੁੰਦੇ ਸੀ, ਉਹ ਪਟਾਕੇ ਲੈ ਕੇ ਆਇਆ ਸੀ। ਇਹ ਪਟਾਕਾ ਹੈਗਾ ਗਾ ਗੱਠੀ ਪਟਾਕਾ, ਤੁਸੀਂ ਦੇਖ ਸਕਦੇ ਹੋ। ਨਾਮ ਇਹਦਾ ਪੌਪ। ਪੌਪ। ਕਿੰਨੇ ਰੁਪਏ ਦੀ ਡੱਬੀ ਆ ਇਹ? 10 ਰੁਪਏ ਦੀ ਡੱਬੀ ਆ ਇਹ। ਠੀਕ ਹੈ ਜੀ, ਤਾਂ ਕਰਕੇ ਤੁਸੀਂ ਦੇਖ ਲਿਓ ਇਹ ਪਟਾਕਾ ਗਾ। ਤੁਹਾਨੂੰ ਮੈਂ ਦਿਖਾ ਦੇਣਾ ਇਹਦਾ ਪੀਸ ਕਿਹੋ ਜਿਹਾ ਗਾ। ਇਹ ਪੀਸ ਕੱਢ ਕੇ ਤੁਹਾਨੂੰ ਦਿਖਾ ਦਿੰਦੇ ਆ ਜੀ। ਇਹਦੇ ਪਿੱਛੇ ਲੈ ਕੇ ਜਾ ਕੈਮਰੇ ਨੂੰ, ਦੇਖੋ ਵੀ, ਤੇ ਆਹ ਪੀਸ ਇਹਦਾ, ਠੀਕ ਆ। ਇਹ ਪੀਸ ਨੇਗੇ ਛੋਟਾ ਜਿਹਾ, ਜਿੰਨਾ ਛੋਟਾ ਓਨਾ ਹੀ ਵੱਡਾ। ਚੱਕ ਕੇ ਲੈ ਤੁਹਾਨੂੰ ਲੈ ਕੇ ਆਉਣਾ। ਦੇਖੋ ਵੀ, ਇਹ ਪਟਾਕੇ ਨੇ, ਤਾਂ ਕਰਕੇ ਇਹ ਪਟਾਕੇ ਨੂੰ ਦਿਖਾਉਣਾ ਥੱਲੇ ਮਾਰ ਕੇ ਜਿਵੇਂ ਦੇਖੀ ਵੀ, ਥੱਲੇ ਕਰ ਦੀ। ਲੈ ਵੀ, ਦੇਖਦੇ ਨੇ।
ਇਕੱਠੇ ਮਾਰ।
ਇਹ ਚਾਰ ਪੰਜ, ਇਹ ਦੇਖੀ ਬਾਈ, ਦੇਖਦੇ ਨੇ। ਲੈ ਵੀ ਦੇਖ, ਦੇਖਦੇ ਨੇ ਨਾ? ਠੀਕ ਹੈ, ਇਹ ਪਟਾਕੇ ਨੇ ਤਾਂ ਤੁਸੀਂ ਦੇਖ ਸਕਦੇ ਹੋ। ਡੈਡੀ, ਤੁਸੀਂ ਵੀ ਚਲਾ ਕੇ ਦੇਖੋ। ਡੈਡੀ, ਤੁਸੀਂ ਵੀ ਚਲਾ ਕੇ ਮਾਰਿਆ।
ਲਿਆਓ ਜੀ, ਲਿਆਓ ਲਿਆਓ।
ਲਓ ਤੁਸੀਂ ਜਿਹੜੀ ਜ਼ੋਰ ਨਾਲ ਮਾਰੀ, ਠੀਕ ਆ। ਇਹ ਹਾਂ, ਹੋਰ ਵੀ ਮਾਰੋ। ਇਹਦੇ ਇੱਕ ਮਿੰਟ, ਇਕੱਠੇ ਮਾਰਦੇ ਆ। ਤੁਸੀਂ ਆਹ ਰੱਖੋ ਕੋਲੇ ਫੜ ਕੇ, ਇਹ ਇਧਰੋਂ ਮੈਂ ਮਾਰਦਾ। ਦੋ, ਇੱਕ ਮਿੰਟ, ਲੈ ਵੀ। ਦੋ ਮਾਰਿਓ, ਦੋ ਦੋ ਮਾਰਿਓ। ਹਾਂ, ਦੋ ਮੈਂ ਮਾਰਦਾ। ਇਹ ਲੈ ਵੀ।
ਆ ਪਿਆ ਪਟਾਕਾ।
ਹਾਂ, ਕਿਉਂ ਵੀ ਇਹ Patake Dekho ਵੀ, ਵੀਡੀਓ ਬਣੀ ਬਣੀ ਜਾਣ ਦੇਖੇ ਸੀਗੇ। ਬੱਚਿਆਂ ਵਾਸਤੇ ਵਧੀਆ ਪਟਾਕੇ ਨੇ ਤੇ ਸੁਰੱਖਿਅਤ ਪਟਾਕੇ ਨੇ। ਇਹ ਤੁਸੀਂ ਥੱਲੇ ਹੀ ਚਲਾਉਣੇ ਨੇ, ਜ਼ਮੀਨ ਦੇ ਵਿੱਚ ਹੀ ਚਲਾਉਣੇ ਨੇ। ਦੀਵਾਲੀ ਦਾ ਟਾਈਮ ਆ ਰਿਹਾ, ਵਧੀਆ ਪਟਾਕੇ ਨੇ, ਕੋਈ ਨੁਕਸਾਨ ਨਹੀਂ ਇਹਦਾ। ਦੇਖ ਕੇ ਚਲਾਉਣੇ ਨੇ, ਨੁਕਸਾਨ ਤਾਂ ਹੋ ਸਕਦਾ, ਪਰ ਤੁਸੀਂ ਦੇਖ ਕੇ ਚਲਾਉਣੇ ਨੇ, ਜ਼ਿੰਮੇਵਾਰੀ ਨਾਲ ਚਲਾਉਣੇ ਨੇ, ਕਿਸੇ ਉੱਤੇ ਨਹੀਂ ਫੇਕਣੇ ਹੈਗੇ, ਥੱਲੇ ਹੀ ਚਲਾਉਣੇ ਨੇ, ਦੀਵਾਰ ਤੇ ਚਲਾਉਣੇ ਨੇ, ਖਾਲੀ ਦੀਵਾਰ ਤੇ ਚਲਾਉਣੇ ਨੇ, ਥੱਲੇ ਜ਼ਮੀਨ ਖਾਲੀ ਤੇ ਦੇਖ ਕੇ ਚਲਾਉਣੇ। ਕਰਕੇ ਤੁਸੀਂ ਵੀ ਆਪਣੇ ਬੱਚਿਆਂ ਨੂੰ ਪਟਾਕੇ ਇਹੀ ਦੇ ਸਕਦੇ ਹੋ। ਸਸਤੇ ਪਟਾਕੇ ਨੇ, 10 ਰੁਪਏ ਦੀ ਡੱਬੀ ਆਉਂਦੀ ਆ। ਇਹਦਾ ਨਾਂ ਹੈਗਾ ਪੌਪ। ਪੌਪ। ਤੇ ਜੇ ਤੁਸੀਂ ਇਹ ਪਟਾਕਾ ਲੈਣ ਵਾਸਤੇ ਜਾਣਾ ਤਾਂ ਤੁਸੀਂ ਉਹਨੂੰ ਗੱਠੀ ਪਟਾਕਾ ਕਹਿ ਸਕਦੇ ਵੀ ਗੱਠੀ ਵਾਲਾ ਨੂੰ ਪਟਾਕਾ ਚਾਹੀਦਾ। ਪਹਿਲਾਂ ਇਹਨੂੰ ਨਾ ਤੁਸੀਂ ਵੱਡੇ ਸਾਈਜ਼ ਦੇ ਵਿੱਚ ਆਉਂਦੇ ਸੀਗੇ, ਉਹ ਨਾਮ ਹੈ ਉਹਨਾਂ ਦਾ ਕਿ ਗੱਠੇ ਪਟਾਕੇ, ਗੱਠੇ ਕੰਧ ਦੇ ਵਿੱਚ ਮਾਰ ਕੇ ਭਰਨ ਵਾਲੇ, ਇਹ ਉਹ ਪਟਾਕੇ ਆ ਹਨਾ, ਤਾਂ ਉਹੀ ਪਟਾਕੇ ਨੇ।
ਉਹੀ ਆ, ਸੇਫ ਹੈ ਬਿਲਕੁਲ।
ਹਾਂ, ਬਿਲਕੁਲ ਸੇਫ ਵੀ ਨੇ ਇਹ ਪਟਾਕੇ, ਤਾਂ ਕਰਕੇ ਤੁਸੀਂ ਲੈ ਕੇ ਆ ਸਕਦੇ ਹੋ, ਚਲਾ ਸਕਦੇ ਹੋ।
ਹੂੰ
ਦੀਵਾਲੀ ਦਾ ਟਾਈਮ ਆ ਰਿਹਾ। ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੁਸੀਂ। ਦੇਖੋ ਤੁਹਾਡੇ ਵਾਸਤੇ ਵੀਡੀਓ ਕਿਹੋ ਜਿਹੀ ਲੈ ਕੇ ਆਇਆ ਮੈਂ ਹਨਾ। ਇਹੋ ਜਿਹੀਆਂ ਵੀਡੀਓ ਦੇਖਣ ਵਾਸਤੇ ਆ ਜਾਓ ਫਿਰ, ਬਹੁਤ ਸੋਹਣੀ ਵੀਡੀਓ ਲੈ ਕੇ ਆਉਂਗਾ। ਹੋਰ ਵੀ ਪਟਾਕੇ, ਦੀਵਾਲੀ ਦਾ ਟਾਈਮ ਆ ਰਿਹਾ, ਇਸ ਤੋਂ ਬਾਅਦ ਜਿਹੜੇ ਵੀ ਪਟਾਕੇ ਅਸੀਂ ਚਲਾਵਾਂਗੇ ਤੁਹਾਨੂੰ ਵਧੀਆ ਕੁਆਲਿਟੀ ਦੇ ਪਟਾਕੇ ਦਿਖਾਵਾਂਗੇ, ਚਲਾਵਾਂਗੇ। ਵੀਡੀਓ ਦੇਖਦੇ ਰਹਿਣਾਗਾ।
ਹੂੰ
ਆਹ ਦੇਖ ਲਓ ਤੁਸੀਂ, ਸਸਤਾ ਪਟਾਕਾ, ਬਹੁਤ ਵਧੀਆ ਰਿਸਪੌਂਸ ਦਿੱਤਾ ਨਹੀਂ ਹਨਾ,
ਹੂੰ
ਕਮੈਂਟ ਕਰਕੇ ਦੱਸੋ।
ਕੋਈ ਪਟਾਕਾ ਨਹੀਂ ਮਿਸ ਗਿਆ, ਤਾਂ ਕਰਕੇ ਹਨਾ ਸਾਰੇ ਚੱਲੇ ਨੇ।
ਹੂੰ ਸਾਰੇ ਚੱਲੇ ਨੇ।
ਤਾਂ ਕਰਕੇ ਤੁਹਾਨੂੰ ਵੀਡੀਓ ਅੱਛੀ ਲੱਗਦੀ ਤਾਂ ਕਮੈਂਟ ਕਰ ਦਿਆ ਕਰੋ, ਲਾਈਕ ਵੀ ਕਰ ਦਿਆ ਕਰੋ, ਵੀਡੀਓ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਣਾਗਾ। ਤੇ ਤੁਸੀਂ ਜ਼ਰੂਰ ਆਉਣਾ ਸਾਡੇ ਚੈਨਲ ਤੇ, ਦੇਖੋ ਕਿੰਨੀ ਸੋਹਣੀ ਵੀਡੀਓ ਨੈਕਸਟ ਵਾਲੇ ਬਣਾ ਹਨਾ ਜਿਹੜੀ
ਧੰਨਵਾਦ।
ਠੀਕ ਹੈ, ਓਕੇ ਓਕੇ, ਹਾਂ, ਬਹੁਤ ਵਧੀਆ, ਬਹੁਤ ਵਧੀਆ।
ਬਣਾ ਬਹੁਤ ਵੀਡੀਓ ਆਉਣਗੀਆਂ ਨਾ। ਤੁਸੀਂ ਇਸ ਤੋਂ ਬਾਅਦ ਪਟਾਕਾ ਕਿਹੜਾ ਲੈ ਕੇ ਆਈਏ ਆਪਾਂ ਫਿਰ?
ਆਪਾਂ ਇਹ ਤੋਂ ਵੱਡਾ ਲਿਆਵਾਂਗੇ ਹੋਰ।
ਇਸ ਤੋਂ ਵੱਡਾ ਪਟਾਕਾ ਲੈ ਕੇ ਆਉਣਾ, ਠੀਕ ਆ। ਇਹ ਛੋਟਾ ਪਟਾਕਾ ਸੀ, ਛੋਟੇ ਤੋਂ ਸਟਾਰਟ ਕੀਤਾ, ਕੱਲ੍ਹ ਨੂੰ ਫਿਰ ਮੁਰਗਾ ਲੈਣੇ ਆ।
ਹਾਂ, ਮੁਰਗਾ ਲਿਆਵਾਂਗੇ।
ਤੇ ਕੱਲ੍ਹ ਦੇ ਟਾਈਮ ਅਸੀਂ ਵੀਡੀਓ ਹੋਰ ਲੈ ਕੇ ਆ ਰਹੇ ਹਾਂ, ਉਹਦੇ ਵਿੱਚ ਅਸੀਂ ਮੁਰਗੇ ਪਟਾਕੇ ਲੈ ਕੇ ਆਵਾਂਗੇ। ਮੁਰਗੇ ਦਾ ਪੀਸ ਕਿੰਨੇ ਦਾ ਆਉਂਦਾ? 25, ਉਹ ਪੈਕਟ 25 ਰੁਪਏ ਦਾ ਪੈਕਟ ਸੀ ਉਹ।
25-30 ਰੁਪਏ ਦਾ ਹੋਣਾ, 25 ਚਲਾਉਣੇ ਪੈਂਦੇ।
25-30 ਰੁਪਏ ਦਾ ਹਨਾ, ਓਰੀਜਨਲ ਪੈਕਟ 25-30 ਰੁਪਏ ਦਾ ਮੁਰਗੇ ਦਾ। ਤੁਹਾਨੂੰ ਅਸੀਂ ਦਿਖਾਵਾਂਗੇ, ਤੁਸੀਂ ਉਹੀ ਪਟਾਕਾ ਲੈ ਕੇ ਆਉਣਾ।
ਰਜਿੰਦਰਾ ਕੰਪਨੀ ਦਾ, ਰਜਿੰਦਰਾ ਕੰਪਨੀ ਦਾ।
ਹਾਂ, ਰਜਿੰਦਰਾ ਦਾ।
ਹਾਂ।
ਹਾਂ, ਰਜਿੰਦਰਾ ਕੰਪਨੀ ਦਾ ਬਹੁਤ ਫੇਮਸ ਸੀ ਹਨਾ।
ਹਾਂ।
ਸਹੀ ਗੱਲ ਕਹੀ ਆ। ਰਜਿੰਦਰਾ ਕੰਪਨੀ ਦੇ ਪਟਾਕੇ ਮੁਰਗਾ ਦੇ ਬਹੁਤ ਫੇਮਸ ਸੀਗੇ ਤੇ ਉਹ ਦੇਖਦੇ ਆ, ਤੁਹਾਨੂੰ ਦੱਸਾਂਗੇ, ਕੱਲ੍ਹ ਨੂੰ ਲੈ ਕੇ ਆਉਣੇ ਆ ਤੇ ਉਹ ਚਲਾਵਾਂਗੇ। ਇਹ ਛੋਟੇ ਪਟਾਕੇ ਸੀ, ਫਿਰ ਉਸ ਤੋਂ ਵੱਡਾ ਆਏਗਾ, ਫਿਰ ਉਸ ਤੋਂ ਵੱਡਾ ਸੇਫ ਚਲਾਵਾਂਗੇ। ਸੇਫ ਤੁਹਾਨੂੰ ਦੱਸਾਂਗੇ ਕਿਵੇਂ ਚਲਾਉਣੇ ਨੇ। ਚਲੋ ਜੀ।
ਦੋਸਤੋ, ਪਟਾਕੇ ਬਹੁਤ ਵਧੀਆ ਲੱਗੇ ਨੇ, ਪ੍ਰਦੂਸ਼ਣ ਰਹਿਤ ਨੇ ਇਹ, ਕੋਈ ਇਹਦਾ ਨੁਕਸਾਨ ਨਹੀਂ ਹੈ, ਕੋਈ ਇਸ ਤਰ੍ਹਾਂ ਤਾਂ ਹੈ ਨਹੀਂ ਵੀ ਹੱਥ ਜਲਾ ਦੇਣਗੇ ਤੇ ਜ਼ਿਆਦਾ ਕੋਈ ਨੁਕਸਾਨ ਵਾਲੀ ਗੱਲ ਨਹੀਂ, ਸੇਫ ਨੇ, ਸੇਫਟੀ ਵਾਸਤੇ ਨੇ ਇਹ।
ਮੇਰੀ ਵੀ ਉਹਨਾਂ ਦੇ ਵਿੱਚ ਵੀਡੀਓ ਵੱਡਾ ਅੱਜ ਵੀਡੀਓ ਕਰ ਉਹ ਪੰਜ ਤੇ ਕਰਿਆ ਸੀ।
ਹਾਂ, ਸੇਫਟੀ ਵਾਸਤੇ ਨੇ। ਤੇ ਤਿਉਹਾਰ ਚੱਲ ਰਹੇ ਨੇ ਮੂਹਰੇ,
ਪੰਜ ਤੇ ਆ।
ਹਾਂ
ਆ ਰਹੇ ਨੇ ਜਲਦੀ, ਤੇ ਪਟਾਕਿਆਂ ਨੂੰ ਯੂਜ਼ ਕਰਨਾ ਬੱਚਿਆਂ ਨੇ, ਇੰਜੋਏ ਕਰਨਾ, ਠੀਕ ਹੈ ਜੀ। ਤੇ ਸੇਫਟੀ ਵਾਸਤੇ ਇਹ ਵਧੀਆ ਨੇ, ਠੀਕ ਨੇ।
ਪ੍ਰੋਡਿਊਸਰ।
ਹੋਰ ਕੀ ਚੀਜ਼ ਕਿਵੇਂ ਲੱਗੇ ਨੇ ਉਹਨੂੰ ਪਟਾਕਾ? ਖੁੱਲ੍ਹ ਕੇ ਗੱਲ ਬੋਲੋ,
ਪ੍ਰਦੂਸ਼ਣ ਰਹਿਤ, ਪ੍ਰਦੂਸ਼ਣ ਰਹਿਤ।
ਹਾਂ, ਪ੍ਰਦੂਸ਼ਣ ਰਹਿਤ ਨੇ ਇਹ।
ਕਿਵੇਂ ਲੱਗਾ ਪਟਾਕਾ ਤੁਹਾਨੂੰ?
ਤੁਹਾਨੂੰ ਕਿਸ ਤਰ੍ਹਾਂ ਲੱਗਿਆ ਇਹ ਸਾਨੂੰ ਸਬਸਕ੍ਰਾਈਬ ਕਰਕੇ ਦੱਸੋ, ਲਾਈਕ ਕਰੋ ਵੀਡੀਓ ਨੂੰ, ਸਬਸਕ੍ਰਾਈਬ ਕਰ ਦਿਓ,
ਐਸਾ, ਹਾਂ ਹਾਂ, ਠੀਕ ਹੈ।
ਕਮੈਂਟ ਕਰੋ।
ਹਾਂ ਹਾਂ
ਕਮੈਂਟ ਕਰ ਦਿਓ। ਤੁਹਾਡੇ ਕਮੈਂਟਾਂ ਨਾਲ ਹੀ ਸਾਨੂੰ ਪਤਾ ਲੱਗੇਗਾ ਵੀ ਤੁਹਾਨੂੰ
ਬਹੁਤ ਬਹੁਤ ਧੰਨਵਾਦ।
ਹਾਂ
ਪਸੰਦ ਆਇਆ ਜਾਂ ਨਹੀਂ ਆਇਆ।
ਸਾਡੀ ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ।
ਹਾਂ, ਮਾੜਾ ਖੋਲੇ, ਖੁਸ਼ ਹੋ ਕੇ, ਖੁਸ਼ ਹੋ ਕੇ ਮਾੜਾ ਹੱਸੋ ਮਾੜਾ, ਉਹਨਾਂ ਨੂੰ ਦੇਖ ਕੇ ਕਹੋ ਮਾੜਾ ਕੈਮਰਾ ਕੇ।
ਸਾਡੀ ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ।
ਹਾਂ ਮੇਰੇ ਪਿਆਰੇ ਦੋਸਤੋ, ਕਿਵੇਂ ਹੋ? ਵਧੀਆ। ਹੁਣ ਤੁਸੀਂ ਦੇਖਿਆ ਪਟਾਕੇ ਮੈਂ ਤੁਹਾਨੂੰ ਚਲਾ ਕੇ ਦਿਖਾਏ ਨੇ। ਇਹ ਪਟਾਕੇ ਕਿੰਨੇ ਵਧੀਆ ਪਟਾਕੇ ਨੇ, ਬਹੁਤ ਅੱਛਾ ਰਿਸਪੌਂਸ ਦਿੱਤਾ ਪਟਾਕਿਆਂ ਨੇ, ਬਹੁਤ ਹੀ ਲਾਭਦਾਇਕ ਪਟਾਕੇ ਨੇ। ਤੇ ਇਹਦਾ ਨਾਮ ਹੈਗਾ ਪੌਪ।
ਸਰਦਾਰ ਜੀ, ਖੁਸ਼ ਰਹੋ ਮਾੜਾ ਜਿਹਾ।
ਹਾਂਜੀ।
ਹਾਂ, ਸਪੈਸ਼ਲ ਕੁਆਲਿਟੀ, ਠੀਕ ਆ। ਗੱਠੀ ਪਟਾਕਾ ਕਹਿੰਦੇ ਨੇ ਇਹਨਾਂ ਨੂੰ।
ਹੂੰ।
ਬਹੁਤ ਵਧੀਆ ਗੱਲ ਆ ਇਹ।
ਹੂੰ।
ਤੁਸੀਂ ਇਹਨਾਂ ਨੂੰ ਚਲਾਓ ਆਰਾਮ ਨਾਲ, ਠੀਕ ਆ। ਬੱਚਿਆਂ ਵਾਸਤੇ ਬਹੁਤ ਹੀ ਇਹ ਲਾਭਦਾਇਕ ਨੇ।
ਲਓ ਠੀਕ।
ਬਾਕੀ ਤੁਸੀਂ ਜ਼ਮੀਨ ਤੇ ਹੀ ਚਲਾਉਣੇ ਨੇ, ਠੀਕ ਆ। ਬੱਚਿਆਂ ਵਾਸਤੇ ਨੇ ਜ਼ਰੂਰੀ ਇਹ। ਜਿਹੜੇ ਗੱਠੀ ਪਟਾਕੇ ਨਹੀਂ ਹੁੰਦੇ, ਗੱਠੀ ਪਟਾਕੇ ਤੁਸੀਂ ਪਹਿਲਾਂ ਵੱਡੇ ਪਟਾਕਾ ਹੁੰਦੇ ਸੀ, ਉਹਨਾਂ ਦਾ ਹੁੰਦਾ ਸੀ ਨਾਮ ਗੱਠੇ ਪਟਾਕਾ। ਇਹ ਕਹਿੰਦੇ ਗੱਠੀ ਪਟਾਕੇ, ਦੁਕਾਨ ਤੇ ਜਾ ਕੇ ਤੁਸੀਂ ਲੈ ਸਕਦੇ ਹੋ। ਸਸਤੇ ਪਟਾਕੇ ਨੇ, 10 ਰੁਪਏ ਦੀ ਡੱਬੀ ਆ। ਠੀਕ ਹੈ ਵੀਰ ਜੀ।
ਪੌਪ ਕਹਿੰਦੇ ਇਹਨਾਂ ਨੂੰ।
ਹਾਂ, ਪੌਪ ਕਹਿੰਦੇ ਨੇ, ਪੌਪ ਪੌਪ। ਠੀਕ ਹੈ ਵੀਰ ਜੀ। ਚਲੋ ਵੀ ਦੇਖੋ ਆਪਣੇ ਪਟਾਕੇ ਅਸੀਂ ਚਲਾ ਕਿਵੇਂ ਰਹੇ ਹਾਂ। ਇਹ ਪਟਾਕੇ ਦੇਖੋ ਕਿੰਨੀ ਸੋਹਣੇ ਰਿਸਪੌਂਸ ਦੇ ਰਹੇ ਨੇ। ਦੇਖੋ ਵੀ ਕਿਹੋ ਜਿਹਾ ਪਟਾਕਾ ਹੈ।